ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਦਾ ਅਗਲਾ ਪਾਰਟ ਲੈ ਕੇ ਆਏ ਆ, ਜਿਹਦੇ 'ਚ ਆਪਾਂ ਬਾਹਾਂ ਜੜਾਂਗੇ, ਬਾਹਾਂ ਦੇ ਲੈਸ ਲਾਵਾਂਗੇ ਤੇ ਚਾਕਾਂ ਦੇ ਵੀ ਲੈਸ ਲਾਉਣ ਦੱਸਾਂਗੇ ਜੀ। ਠੀਕ ਹੈ ਜੀ। ਆਪਾਂ ਪਿਛਲੀ ਵੀਡੀਓ ਦੇਖਿਆ ਸੀ, ਫੀਡਿੰਗ ਤਾਂ ਹੋ ਗਈ ਸੀ ਹੁਣ ਕਮੀਜ਼ ਦੀ ਸਾਰੀ ਉਹ। ਠੀਕ ਹੈ ਜੀ। ਤੇ ਹੁਣ ਆਪਾਂ ਬਾਹਾਂ ਜੜਦੇ ਆ ਜੀ ਤੇ ਬਾਹਾਂ ਦੇ ਲੈਸ ਲਾਉਣੇ ਆ ਪਹਿਲਾਂ। ਠੀਕ ਹੈ ਜੀ। ਇਹ ਕਮੀਜ਼ ਦੀਆਂ ਬਾਹਾਂ ਹੈ ਜੀ, ਸਾਢੇ ਸੋਲਾਂ ਇੰਚ ਤਿਆਰ ਨੇ ਜੀ, ਸਾਢੇ ਅਠਾਰਾਂ ਇੰਚ ਆਪਾਂ ਨੇ ਕਟਿੰਗ ਕਰੀ ਹੈ ਜੀ। ਹੁਣ ਆਪਾਂ ਬਾਂਹ ਮੂਹਰੀ ਮੋੜਾਂਗੇ ਲੈਸ ਲਾ ਕੇ, ਕਿਵੇਂ ਮੋੜਨੀ ਤੁਹਾਨੂੰ ਦੱਸਦੇ ਆ ਜੀ। ਆਪਾਂ ਨੇ ਕੀ ਕਰਨਾ ਜੀ, ਹੁਣ ਬਾਂਹ ਸਿੱਧੀ ਤੇ ਲੈਸ ਵੀ ਸਿੱਧੇ ਪਾਸੇ ਹੇਠਾਂ ਰੱਖਣੀ ਹੈ ਜੀ, ਪੁੱਠਾ ਪਾਸਾ ਉੱਪਰ ਆਉਣਾ ਜੀ, ਮਤਲਬ ਸਿੱਧੇ ਸਿੱਧਾ ਮਿਲਾ ਕੇ ਨਾ ਬਾਂਹ ਮੂਹਰੀ ਮੋੜ ਦਾਂਗੇ ਆਪਾਂ। ਜਿੱਕਣਾ ਆਮ ਬਾਂਹ ਮੂਹਰੀ ਮੁੜਦੀ ਹੈ ਜੀ, ਐਦਾਂ ਮੋੜ ਕੇ ਲੈਸ ਰੱਖ ਦਾਂਗੇ ਜੀ। ਠੀਕ ਹੈ। ਚਾਹ ਥੋੜੀ ਬੜੀ ਹੋ ਰੱਖਿਓ, ਕਈ ਵਾਰ ਕੱਪੜਾ ਉਧੇੜਨਾ ਪੈ ਜਾਂਦਾ ਹੈ ਜੀ। ਆਹ ਦੇਖੋ, ਠੀਕ ਹੈ। ਚਾਹੇ ਤੁਸੀਂ ਪਹਿਲਾਂ ਸਿਲਾਈ ਲਾ ਕੇ ਵੀ ਲਾ ਸਕਦੇ ਹੋ। ਇਸ ਇਹ ਲੈਸ ਆਪਾਂ ਲਾਤੀ, ਇੱਕੋ ਸਿਲਾਈ ਚ ਲਾਈ ਹੈ ਜੀ ਮੈਂ ਲੈਸ ਇਹ। ਠੀਕ ਹੈ ਜੀ। ਤੇ ਆਪਾਂ ਦੱਬ ਦੇਣਾ ਸਿਲਾਈ ਨੂੰ। ਠੀਕ ਹੈ। ਬਿਲਕੁਲ ਲਾਗਲਾ ਲੈ ਕੇ ਜਾਣੀ ਹੈ ਲੈਸ, ਬਿਲਕੁਲ ਸਿਲਾਈ ਨਾਲ ਨਾਲ ਲਾ ਦੇਣੀ ਜੀ ਆਪਾਂ ਨੇ। ਇੱਕ ਲੈਸ ਲੱਗ ਚੁੱਕੀ ਹੈ ਜੀ। ਇੱਕ ਲੈਸ ਆਪਾਂ ਨੇ ਇੱਥੇ ਦੋ ਢਾਈ ਇੰਚ ਇੱਕ ਹੋਰ ਲਾਉਣੀ ਹੈ ਜੀ ਲੈਸ। ਉਹ ਕਿਵੇਂ ਲਾਉਣੀ, ਉਹ ਵੀ ਗੁੰਮ ਕਰਨੀ ਹੈ ਜੀ ਆਪਾਂ। ਇਹ ਢਾਈ ਇੱਕ ਇੰਚ ਪਰ ਲਾਵਾਂਗੇ ਜੀ ਆਪਾਂ, ਢਾਈ ਢਾਈ ਇੰਚ ਦੇ ਆਪਾਂ ਨਿਸ਼ਾਨ ਲਾ ਲਾਂਗੇ ਜੀ। ਠੀਕ ਹੈ ਜੀ। ਹੁਣ ਜਿਹੜਾ ਆਪਾਂ ਢਾਈ ਇੰਚ ਨਿਸ਼ਾਨ ਲਾਇਆ ਜੀ, ਉੱਪਰ ਲੈਸ ਲਾਣੀ ਜੀ। ਹੁਣ ਇਹ ਲੈਸ ਦੂਜੇ ਨਾਲ ਲੱਗਣੀ ਹੈ ਜੀ। ਪਹਿਲਾਂ ਇਹਦੇ ਲੈਸ ਦੇ ਉੱਪਰ ਸਿਲਾਈ ਲਾਵਾਂਗੇ ਜੀ ਆਪਾਂ। ਜਿਹੜੇ ਆਪਾਂ ਨਿਸ਼ਾਨ ਲਾਏ ਸੀ ਉਹਦੇ ਉੱਪਰ ਉੱਪਰ ਰੱਖਾ ਕੇ ਲਾਵਾਂਗੇ ਜੀ। ਜਿਵੇਂ ਆਪਾਂ ਫਰੰਟ ਦੀ ਲੈਸ ਲਾਈ ਸੀ ਨਾ, ਉਵੇਂ ਲਾਉਣੀ ਹੈ ਜੀ। ਆਹ ਚੀਜ਼ ਵਿੱਚ ਨਹੀਂ ਦਿਖਾਉਣੀ ਹੈਗੀ, ਲਾਈਨ ਦੇ ਅੰਦਰ ਰੱਖਣੀ ਹੈ ਜੀ ਲੈਸ ਦੇ। ਆ ਦੇਖੋ, ਲੈਸ ਆਪਾਂ ਨੇ ਲਾ ਲਈ ਹੈ ਜੀ ਇੱਕ ਸਿਲਾਈ ਨਾਲ। ਹੁਣ ਆਪਾਂ ਨੇ ਇਹ ਲੈਸ ਗੁੰਮ ਕਰਨੀ ਹੈ ਜੀ। ਇਸ ਸਾਈਡ ਨੂੰ ਘੁਮਾ ਲੈਣੀ ਜੀ ਆਪਾਂ ਲੈਸ ਇਹ। ਠੀਕ ਹੈ। ਇਹਨੂੰ ਵੀ ਦੱਬ ਕੇ ਸਿਲਾਈ ਲਾ ਦਾਂਗੇ ਸਾਰੇ ਨੂੰ, ਜਿੱਕਣ ਆਪਾਂ ਫਰੰਟ ਤੇ ਲਾਈ ਸੀ।
ਆਪਾਂ ਨੇ ਇੱਕ ਬਾਂਹ ਤਿਆਰ ਕਰ ਲਈ ਹੈ ਜੀ। ਹੁਣ ਇਸ ਤਰ੍ਹਾਂ ਆਪਾਂ ਦੂਜੀ ਬਾਂਹ ਵੀ ਤਿਆਰ ਕਰ ਲਾਂਗੇ ਜੀ। ਠੀਕ ਹੈ ਜੀ। ਫਿਰ ਜੜਦੇ ਹਾਂ ਜੀ ਆਪਾਂ ਬਾਹਾਂ। ਆਪਾਂ ਨੇ ਦੋਨੇ ਬਾਹਾਂ ਦੀ ਲੈਸ ਲਾ ਲਈ ਹੈ ਜੀ। ਇੱਕ ਗੱਲ ਹੋਰ ਹੈ ਜੀ, ਜਦੋਂ ਆਪਾਂ ਨਾਪ ਕੇ ਲਾਉਣੇ ਆ ਲੈਸ, ਇੱਕ ਇਹ ਫਾਇਦਾ ਹੁੰਦਾ ਹੈ, ਜਦੋਂ ਆਪਾਂ ਸਿਲਾਈ ਭਰਨੀ ਹੈ, ਬਾਂਹ ਦੀ ਸਿਲਾਈ ਭਰਨੀ ਹੈ ਜੀ, ਤਾਂ ਇਹ ਬਰਾਬਰ ਆਉਣੀ ਹੈ ਦੋਨੇ ਲੈਸਾਂ। ਠੀਕ ਹੈ, ਅੱਗੇ ਪਿੱਛੇ ਨਹੀਂ ਜਾਂਦੀਆਂ ਹੈਗੀਆਂ, ਤਾਂ ਕਿ ਮਿਣ ਕੇ ਹੀ ਲਾਇਆ ਕਰੋ। ਠੀਕ ਹੈ, ਜਦੋਂ ਵੀ ਲੈਸ ਲਾਉਣੀ ਹੈ ਕੱਪੜਾ ਨਾਪ ਕੇ ਹੀ ਲਾਇਆ ਕਰੋ, ਤਾਂ ਕਿ ਬਰਾਬਰ ਹੋਣ ਦੋਨੇ ਪਾਸੇ, ਉੱਪਰ ਨੀਚੇ ਨਾ ਜਾਣ ਲੈਸ, ਫਿਰ ਵਧੀਆ ਨਹੀਂ ਲੱਗਦੀ ਹੈਗੀ। ਹੁਣ ਆਪਾਂ ਬਾਹਾਂ ਜੜਦੇ ਹਾਂ, ਬਾਹਾਂ ਕਿਵੇਂ ਜੜਦੇ ਦੱਸਦੇ ਹਾਂ ਜੀ। ਇੱਥੇ ਜਦੋਂ ਆਪਾਂ ਹੁਣ ਬਾਹਾਂ ਜੜਨੀ, ਸਭ ਤੋਂ ਪਹਿਲਾਂ ਆਪਣੇ ਮੋਢੇ ਨਾਪਣੇ ਜੀ, ਮੋਢੇ ਕਿੰਨੇ ਆ ਆਪਣੇ। ਠੀਕ ਹੈ, ਆ ਦੇਖੋ ਸਾਹਮਣੇ ਨਾਪ ਰਹੀ ਹਾਂ ਮੈਂ। ਐਦਾਂ ਕਰਕੇ ਬਿਲਕੁਲ ਹਲਕੇ ਹੱਥਾਂ ਨਾਲ, ਖਿੱਚਣਾ ਨਹੀਂ ਹੈਗਾ ਇੰਚ ਟੇਪ। ਸਾਢੇ ਨੌ ਇੰਚ ਮੋਢੇ ਆ ਜੀ। ਠੀਕ ਹੈ, ਸਾਢੇ ਨੌ ਇੰਚ ਮੋਢੇ ਤਿਆਰ ਹੈ ਜੀ। ਆਪਣਾ ਇੱਥੇ ਤਿੰਨ ਇੰਚ ਤੀਰਾ ਹੈ ਜੀ ਆਪਣਾ। ਇਹ ਸਿਲਾਈ ਲਾ ਕੇ ਢਾਈ ਇੰਚ ਰਹਿ ਜਾਣਾ ਸੈਂਟਰ ਇਹ ਵਾਲਾ। ਠੀਕ ਹੈ, ਕਦੇ ਵੀ ਬਾਹਾਂ ਜੜਨ ਤੋਂ ਪਹਿਲਾਂ ਤੀਰਾ ਜ਼ਰੂਰ ਨਾਪਿਆ ਕਰੋ ਇੱਥੋਂ ਵੀ ਕਿੰਨਾ ਕੱਪੜਾ ਬਚਿਆ ਏ। ਜਿਹੜਾ ਕੱਪੜਾ ਫਾਲਤੂ ਹੁੰਦਾ, ਜਿੰਨਾ ਆਪਾਂ ਨੂੰ ਚਾਹੀਦਾ ਤੀਰਾ, ਉਹ ਕਟਿੰਗ ਕਰ ਦਿਆ ਕਰੋ, ਨਾਲ ਮਿਲਾ ਦਿਆ ਕਰੋ ਇੱਧਰ। ਠੀਕ ਹੈ ਜੀ। ਤੇ ਇੱਕ ਗੱਲ ਹੋਰ ਹੈ ਜੀ, ਜਦੋਂ ਆਪਾਂ ਲੈਸ ਇਦਾਂ ਲੈਸ ਲਾਉਣੀ, ਇੱਕ ਇਹ ਬਰੀਕ ਲੈਸਾਂ ਹੈ ਜੀ, ਇਹ ਗੁੰਮ ਸਿਲਾਈ ਲਾਉਣੇ ਆ ਜੀ, ਇਹ ਬਰੀਕ ਲੈਸਾਂ ਬਿਲਕੁਲ ਘੱਟ ਕੱਪੜਾ ਚੱਕ ਹੁੰਦਾ ਹੈ ਜੀ। ਆਹ ਦੇਖੋ, ਇਹ ਤੀਰਾ ਵੱਧ ਰੱਖਣ ਦੀ ਕੋਈ ਲੋੜ ਨਹੀਂ ਹੈਗੀ। ਇਹ ਮੈਂ ਢਾਈ ਇੰਚੀ ਤੀਰਾ ਕਿਉਂ ਰੱਖਿਆ ਜੀ? ਕਿਉਂਕਿ ਮੇਰਾ ਗਲਾ ਹੈਗਾ ਛੇ ਇੰਚ ਚੌੜਾਈ ਹੈ ਜੀ, ਮਤਲਬ ਤਿੰਨ ਇੰਚ ਚੌੜਾ ਹੈ ਗਲਾ। ਠੀਕ ਹੈ, ਐਸ ਕਰਕੇ ਮੈਂ ਮੋ ਤੀਰਾ ਘੱਟ ਰੱਖਿਆ ਹੈ ਜੀ। ਮੈਂ ਢਾਈ ਇੰਚ ਰੱਖਿਆ ਜੀ ਤੀਰਾ, ਸਾਢੇ ਛੇ ਇੰਚ ਕਟਿੰਗ ਕਰੀ ਸੀ ਮੈਂ। ਠੀਕ ਹੈ, ਜਿਨ੍ਹਾਂ ਸੂਟਾਂ ਦੇ ਗਲੇ ਚੌੜੇ ਹੁੰਦੇ ਆ ਜੀ, ਤੇ ਉਹਨਾਂ ਦਾ ਤੀਰਾ ਘੱਟ ਰੱਖਿਆ ਕਰੋ, ਜਾਂ ਮੋਢੇ ਗਿਰਨ ਲੱਗ ਜਾਂਦੇ ਆ ਜੀ। ਠੀਕ ਹੈ, ਜਦੋਂ ਆਪਾਂ ਨੇ ਕਮੀਜ਼ ਦੀ ਲੰਬਾਈ ਨਾਪਣੀ ਹੈ ਜੀ, ਗਲ ਕੋਲ ਤੇ ਨਾਪਣੀ ਹੈ ਜੀ, ਮੋਢੇ ਕੋਲ ਤੇ ਨਹੀਂ ਨਾਪਣੀ ਹੈਗੀ। ਇੱਥੋਂ ਹੀ ਨਾਪਣਾ ਇੰਚ ਟੇਪ ਰੱਖ ਕੇ ਵੀ ਕਿੰਨੀ ਕਮੀਜ਼ ਦੀ ਲੰਬਾਈ ਹੈ ਜੀ, ਹਮੇਸ਼ਾ ਹੀ। ਠੀਕ ਹੈ, ਇਧਰੋਂ ਮੋਢੇ ਕੋਲ ਤੇ ਰੱਖਣ ਨਾਪਣੀ ਹੈਗੀ। ਠੀਕ ਹੈ, ਹੁਣ ਆਪਾਂ ਇਹ ਬਾਂਹ ਮੂਹਰੀ ਮਿਣਦੇ ਆ ਜੀ, ਬਾਂਹ ਦੀ ਫੀਡਿੰਗ ਕਰਦੇ, ਕਿੰਨੀ ਫੀਡਿੰਗ ਹੈ ਜੀ। ਇਹ ਜੀ ਬਾਂਹ ਆਪਾਂ ਪੰਜ ਇੰਚ ਹੈ ਬਾਂਹ ਇਹਨਾਂ ਦੀ। ਠੀਕ ਹੈ, ਪੰਜ ਇੰਚ ਬਾਂਹ ਹੈ ਜੀ, ਤਿਆਰ ਸੀਗੀ ਇਹਨਾਂ ਦੀ। ਤੇ ਇੱਥੇ ਦੇਖੋ ਹੁਣ ਮੋਢਿਆਂ ਵੱਲ, ਮੋਢੇ ਇਹਨਾਂ ਦੇ ਹੈਗੇ ਸੀਗੇ ਸਾਢੇ ਨੌ ਇੰਚ ਤਿਆਰ ਹੈ ਜੀ ਉੱਧਰ, ਪਰ ਆਪਣੇ ਬਾਂਹ ਕੋਲੋਂ ਨੌ ਇੰਚੇ ਪਾਉਣੇ ਆ ਜੀ। ਠੀਕ ਹੈ, ਕਿਉਂਕਿ ਅੱਧਾ ਇੰਚ ਫਰੰਟ ਘੱਟ ਪੈ ਜਾਂਦੀ ਹੈ ਜੀ। ਜੇ ਮੋਢੇ ਸਾਢੇ ਨੌ ਤਾਂ ਆਪਾਂ ਨੇ ਇੱਥੇ ਬਾਂਹ ਤੇ ਨੌ ਇੰਚ ਹੀ ਲਾਉਣੀ ਹੈ ਨਿਸ਼ਾਨ, ਅੱਧਾ ਇੰਚ ਘੱਟ। ਆਪਾਂ ਨੇ ਬਾਂਹ ਵਾਲੀ ਸਿਲਾਈ ਨਿਸ਼ਾਨੀ ਲਾ ਲਈ ਹੈ ਜੀ। ਠੀਕ ਹੈ, ਹੁਣ ਥੋੜੀ ਫਿਟਿੰਗ ਦੇਣੀ ਹੈ, ਜਿੰਨੀ ਆਪਣੀ ਅੱਧੀ ਬਾਂਹ ਹੋਊਗੀ ਜੀ ਉਹਦੇ ਅਕੋਰਡਿੰਗ ਰੱਖ ਕੇ ਜੀ ਆਪਾਂ ਨੇ ਵੀ ਕਿੰਨੀ ਅੱਧੀ ਬਾਂਹ ਦੀ ਬਾਂਹ ਮੂਹਰੀ ਹੋਊਗੀ ਜੀ, ਉਸੇ ਨਿਸ਼ਾਨ ਲਾ ਲੈਣਾ ਆਪਾਂ ਨੇ। ਠੀਕ ਹੈ, ਤੇ ਮੈਂ ਪੌਣੇ ਸੱਤ ਪਰ ਨਿਸ਼ਾਨ ਲਾਇਆ ਜੀ, ਤੇ ਥੋੜੀ ਜਿਹੀ ਐਦਾਂ ਗੋਲਾਈ ਦੇ ਦੇਣੀ ਜੀ।
ਐਦਾਂ ਗੋਲਾਈ ਦੇਣ ਨਾਲ ਬਿਲਕੁਲ ਹੀ ਨਾਲ ਨਾਲ ਬਾਂਹ ਆਊਗੀ ਜੀ ਆਪਣੀ ਬਾਂਹ ਦੇ, ਠੀਕ ਹੈ। ਹੁਣ ਆਪਾਂ ਸਿਲਾਈ ਲਾਉਣੀ ਹੈ ਜੀ ਇਹਦੇ। ਜੋ ਜੀ ਆਪਾਂ ਬਾਂਹ ਮੂਹਰੀ ਸਿਲਾਈ ਲਾਉਣੀ ਹੈ ਜੀ, ਇਹ ਸਾਈਡ ਤੇ ਸਟਾਰਟ ਕਰਨੀ ਹੈ ਲਾਉਣੀ, ਜਿਹੜਾ ਅੰਦਰ ਪਾਸਾ ਆਉਣਾ ਉੱਤੇ ਕਰਨੀ ਹੈ ਸਿਲਾਈ ਲਾਉਣੀ। ਆ ਦੇਖੋ, ਇਹ ਪਾਸਾ ਫਿਰ ਖੁੱਲਦਾ ਨਹੀਂ ਹੈਗਾ ਜੀ, ਵਿੱਚ ਵਿੱਚੋਂ ਐਕਸਟਰਾ ਪਾਸਾ ਹੁੰਦਾ ਹੈ ਜੀ, ਇਹ ਖੁੱਲਦਾ ਨਹੀਂ ਹੈਗਾ ਜੀ। ਆਪਾਂ ਨੇ ਦੋਨੇ ਬਾਹਾਂ ਸਿਲਾਈਆਂ ਲਾ ਲਈਆਂ ਜੀ, ਠੀਕ ਹੈ ਜੀ। ਸਿੱਧਾ ਵੀ ਦਿਖਾ ਦਿੰਦੇ ਹਾਂ ਜੀ। ਆਪਾਂ ਦੋਨੇ ਬਾਹਾਂ ਤਿਆਰ ਕਰ ਲਈਆਂ ਜੀ। ਹੁਣ ਆਪਾਂ ਜੜਦੇ ਹਾਂ ਜੀ ਕਮੀਜ਼ ਤੇ ਇਹਨਾਂ ਨੂੰ, ਠੀਕ ਹੈ ਜੀ। ਹੁਣ ਆਪਾਂ ਬਾਂਹ ਜੜਨ ਵੇਲੇ ਕਮੀਜ਼ ਪੁੱਠਾ ਜੀ, ਬਾਂਹ ਸਿੱਧੀ, ਠੀਕ ਹੈ। ਜਿਹੜੀ ਕਾਟ ਪਾਈ ਹੋਈ, ਕਾਟ ਨਾਲ ਕਾਟ ਨੂੰ ਉੱਪਰ ਆਉਣੀ ਚਾਹੀਦੀ ਫਰੰਟ ਦੇ ਪਾਸੇ, ਠੀਕ ਹੈ। ਆਪਾਂ ਇਹੀ ਬਾਂਹ ਚੱਕ ਕੇ ਵਿੱਚ ਪਾ ਲੈਣੀ ਜੀ। ਕਾਟ ਦੇ ਕੇ ਕਾਟ ਮੂਹਰੇ ਆਉਣੀ ਚਾਹੀਦੀ ਹੈ ਜੀ, ਠੀਕ ਹੈ। ਹੁਣ ਇਹ ਯਾਦ ਰੱਖਣਾ ਵੀ ਬਾਂਹ 'ਚ ਆਪਣੇ ਜਿਹੜੇ ਮੋਢੇ ਦੀ ਰੱਖੀ ਸੀ, ਇਹ ਨੌਂ ਇੰਚ ਰੱਖੇ ਤੇ ਤੇ ਕਮੀਜ਼ 'ਚ ਆਪਣੀ ਸਾਢੇ ਨੌ ਦੀ। ਆ ਦੇਖੋ, ਕਾਟ ਬਿਲਕੁਲ ਸਹੀ ਹੈ ਜੀ। ਸਿਲਾਈ ਸਿਲਾਈ ਲਾਉਣੀ ਆਪਾਂ ਨੇ, ਘੱਟ ਵੱਧ ਬਿਲਕੁਲ ਨਹੀਂ ਹੈਗੀ ਜੀ। ਤੇ ਸਿਲਾਈ ਲਾ ਕੇ ਤੁਹਾਨੂੰ ਦਿਖਾਉਣੇ ਆ ਜੀ ਮੈਂ। ਆਪਾਂ ਆਪਾਂ ਬਾਹਾਂ ਜੜਦੇ ਆ ਜੀ ਹੁਣ। ਬਿਲਕੁਲ ਕੱਪੜਾ ਖਿੱਚਣਾ ਨਹੀਂ ਹੈਗਾ ਜੀ, ਨਾ ਬਾਂਹ ਦਾ ਖਿੱਚਣਾ ਹੈ, ਨਾ ਕਮੀਜ਼ ਦਾ ਖਿੱਚਣਾ ਹੈ ਜੀ। ਅੱਧਾ ਅੱਧਾ ਇੰਚ ਰੱਖ ਕੇ ਵਿੱਚ ਸਿਲਾਈ ਲਾ ਦੇਣੀ ਸਾਰੇ ਪਾਸੇ। ਇਸ ਤਰ੍ਹਾਂ ਆਪਾਂ ਦੂਜੀ ਬਾਂਹ ਵੀ ਜੜ ਲਾਂਗੇ ਜੀ, ਠੀਕ ਹੈ ਜੀ। ਆ ਦੇਖੋ, ਆਪਾਂ ਨੇ ਬਾਹਾਂ ਜੜ ਲਈਆਂ ਜੀ, ਬਹੁਤ ਵਧੀਆ ਫਿਟਿੰਗ ਆਈ ਹੈ ਬਾਹਾਂ ਦੀ, ਠੀਕ ਹੈ ਜੀ। ਤੇ ਲੈਸ ਵੀ ਲਾਤੀ ਬਾਹਾਂ ਤੇ, ਠੀਕ ਹੈ ਜੀ। ਪੂਰਾ ਕਮੀਜ਼ ਤਿਆਰ ਹੋ ਗਿਆ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।